ਜਦੋਂ ਆਦਮੀ ਸਾਰੇ ਪਾਸਿਓਂ ਹਾਰ ਜਾਂਦਾ ਹੈ, ਟੁੱਟ ਜਾਂਦਾ ਹੈ, ਤਾਂ ਉਸਦਾ ਦਿਲ ਕਰਦਾ ਹੈ ਕਿ ਕਿਉਂ ਨਾ ਆਪਣੇ ਆਪ ਨੂੰ ਹੀ ਖਤਮ ਕੀਤਾ ਜਾਵੇ। ਪਰ ਇਹ ਜਿਹੜੀ ਕਹਾਣੀ ਹੈ, ਇੱਕ ਅਜਿਹੇ ਨੌਜਵਾਨ ਦੀ ਕਹਾਣੀ ਹੈ ਜਿਸ ਨੇ ਕਿ ਬਹੁਤ ਵਾਰ ਹਾਰਾਂ ਮੰਨੀਆਂ, ਪਰ ਆਪਣੇ ਆਪ ਨੂੰ ਕਦੇ ਡੋਲਣ ਨਹੀਂ ਦਿੱਤਾ। ਹਾਂ, ਇੱਕ ਵਾਰੀ ਸਮਾਂ ਇਹੋ ਜਿਹਾ ਆਇਆ ਜਦੋਂ ਉਹ ਡੋਲਣਾ ਚਾਹੁੰਦਾ ਸੀਗਾ, ਪਰ ਉਸਦੇ ਦਿਮਾਗ ਨੇ, ਉਸਦੇ ਦਿਲ ਨੇ ਉਹ ਆਪਣੇ ਆਪ ਨਾਲ ਗੱਲਾਂ ਕੀਤੀਆਂ ਵੀ ਨਹੀਂ, ਆਪਾਂ ਇਸ ਤਰ੍ਹਾਂ ਦਾ ਨਹੀਂ ਕਰਨਾ, ਇਸ ਤਰ੍ਹਾਂ ਦੀ ਆਪਾਂ ਹਰਕਤ ਨਹੀਂ ਕਰਨੀ, ਇਸ ਤਰ੍ਹਾਂ ਦੀ ਆਪਾਂ ਕੋਈ ਗੱਲ ਨਹੀਂ ਕਰਨੀ ਜਿਸ ਨਾਲ ਸ਼ਰਮਿੰਦਗਾ ਸ਼ਰਮਿੰਦਾ ਹੋਣਾ ਪਵੇ। ਇਹ ਕਹਾਣੀ ਹੈ ਜੀ ਜਦੋਂ ਸਾਰੇ ਰਾਸਤੇ ਖਤਮ ਹੋ ਜਾਣ, ਥੀਮ ਦੇ ਆਧਾਰ 'ਤੇ ਕਹਾਣੀ ਹੈ। ਕਹਾਣੀ ਦਾ ਨਾਮ ਹੈ ਆਖਰੀ ਰਾਹ। ਤੁਸੀਂ ਐਂਡ ਤੱਕ ਸੁਣਿਓ, ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਮਨਦੀਪ ਇੱਕ ਛੋਟੇ ਜਿਹੇ ਪਿੰਡ ਦਾ ਨੌਜਵਾਨ ਸੀ, ਜੋ ਕਿ ਆਪਣੇ ਖੁਆਬਾਂ ਨੂੰ ਲੈ ਕੇ ਲਾਹੌਰ ਤੱਕ ਆ ਗਿਆ ਸੀ, ਇੰਜੀਨੀਅਰ ਬਣਨ ਦਾ ਸੁਪਨਾ ਲੈ ਕੇ। ਪਰ ਜ਼ਿੰਦਗੀ ਵਿੱਚ ਉਸਦੇ ਰਾਸਤਿਆਂ ਵਿੱਚ ਜ਼ਿੰਦਗੀ ਨੇ ਸਾਰੇ ਕੰਡੇ ਹੀ ਕੰਡੇ ਵਿਛਾਏ। ਦਸਵੀਂ ਟੌਪ ਕਰਨ ਤੋਂ ਬਾਅਦ ਮਨਦੀਪ ਸਿੰਘ ਨੇ ਘਰ ਦੀ ਮਾਲੀ ਹਾਲਾਤ ਨੂੰ ਦੇਖਦੇ ਹੋਏ ਉਸਨੂੰ ਹੋਸਟਲ ਛੱਡਣਾ ਪਿਆ ਅਤੇ ਉਸਨੇ ਨੌਕਰੀ ਕਰਦਿਆਂ ਕਰਦਿਆਂ ਆਪਣੇ ਸੁਪਨੇ ਨੂੰ ਪੂਰਾ ਕਰਨਾ ਚਾਹਿਆ, ਪਰ ਹਰ ਵਾਰ ਕਿਸੇ ਨਾ ਕਿਸੇ ਕਾਰਨ ਕਰਕੇ ਉਸਦਾ ਸੁਪਨਾ ਅਧੂਰਾ ਰਹਿ ਜਾਂਦਾ ਸੀ। ਇੱਕ ਦਿਨ ਮਨਦੀਪ ਪੂਰਾ ਥੱਕ ਚੁੱਕਿਆ ਸੀਗਾ, ਪੈਸੇ ਖਤਮ, ਰਿਸ਼ਤੇਦਾਰਾਂ ਦੀ ਉਡੀਕ ਖਤਮ, ਯਾਰੀ ਦੋਸਤੀ ਦਾ ਕੋਈ ਭਰੋਸਾ ਨਾ ਰਿਹਾ ਅਤੇ ਪੈਸੇ ਵੀ ਬਿਲਕੁਲ ਸਾਰੇ ਖਤਮ ਹੋ ਗਏ। ਦਿਲ ਦੇ ਵਿੱਚ ਜਿਹੜੇ ਮਾੜੇ ਮੋਟੇ ਹੌਸਲੇ ਸੀ, ਉਹ ਵੀ ਖਤਮ ਹੋ ਗਏ ਅਤੇ ਉਹ ਅੱਕਿਆ ਥੱਕਿਆ ਰੇਲ ਗੱਡੀ ਦੀ ਪਟੜੀ 'ਤੇ ਜਾ ਬੈਠਿਆ ਅਤੇ ਉਸਨੇ ਸੋਚਿਆ, ਜਦੋਂ ਸਾਰੇ ਰਾਸਤੇ ਖਤਮ ਹੋ ਜਾਣ ਤਾਂ ਇਹੀ ਰਾਸਤਾ ਸਹੀ ਲੱਗਦਾ ਹੈ। ਲਾਈਨ ਦੀ ਪਟੜੀ 'ਤੇ ਜਦੋਂ ਮਨਦੀਪ ਬੈਠਿਆ ਤਾਂ ਉਹਨਾਂ ਪਲਾਂ ਵਿੱਚ ਇੱਕ ਬੱਚਾ ਉਸਦੇ ਕੋਲ ਆਇਆ ਅਤੇ ਉਹ ਪੁੱਛਦਾ, ਭਰਾ, ਤੁਸੀਂ ਇੱਥੇ ਕਿਉਂ ਬੈਠੇ ਹੋ? ਮੇਰੇ ਪਾਪਾ ਕਹਿੰਦੇ ਨੇ ਜਦੋਂ ਸਾਰੇ ਰਾਸਤੇ ਖਤਮ ਹੋ ਜਾਣ ਤਾਂ ਉਦੋਂ ਨਵੇਂ ਰਾਸਤੇ ਬਣਾਉਣੇ ਪੈਂਦੇ ਹੈ। ਇੰਨੀਆਂ ਗੱਲਾਂ ਕਰਕੇ ਉਹ ਬੱਚਾ ਉੱਥੋਂ ਚਲਾ ਗਿਆ, ਪਰ ਮਨਦੀਪ ਦੇ ਦਿਲ ਵਿੱਚ ਕੁਝ ਸੱਟ ਵੱਜੀ ਅਤੇ ਉਹ ਉੱਠਿਆ। ਉਸਨੇ ਸੋਚਿਆ, ਜੇਕਰ ਰਾਸਤੇ ਨਹੀਂ ਹਨ ਤਾਂ ਚਲੋ ਨਵੇਂ ਰਾਸਤੇ ਬਣਾਉਂਦੇ ਹਾਂ। ਆਖਰ ਨੂੰ ਮਨਦੀਪ ਉਸ ਬੱਚੇ ਦੀਆਂ ਗੱਲਾਂ ਦਿਲ ਵਿੱਚ ਲੈ ਕੇ ਘਰ ਵਾਪਸ ਆ ਗਿਆ ਅਤੇ ਉਸਨੇ ਆਪਣੀ ਹਮ ਉਮਰ ਦੇ ਨੌਜਵਾਨ ਪਿੰਡ ਵਿੱਚ ਇਕੱਠੇ ਕੀਤੇ ਅਤੇ ਆਖਰ ਨੂੰ ਉਸਨੇ ਇੱਕ ਸਿਖਲਾਈ ਕੇਂਦਰ ਖੋਲ੍ਹ ਲਿਆ, ਜੋ ਕਿ ਉਸਨੇ ਇਹ ਸੋਚ ਕੇ ਖੋਲ੍ਹਿਆ ਸੀ ਚਲੋ ਆਖਰੀ ਰਾਹ, ਪਰ ਉਹ ਆਖਰੀ ਰਾਹ ਹੀ ਉਸਦੀ ਕਾਰੋਬਾਰ ਦੀ ਨਵੀਂ ਸ਼ੁਰੂਆਤ ਬਣ ਗਿਆ। ਹੌਲੀ ਹੌਲੀ ਉਸਦਾ ਕਾਰੋਬਾਰ ਤਰੱਕੀਆਂ 'ਚ ਹੋ ਗਿਆ।
ਨਾ ਛੋਟੇ ਤੋਂ ਵੱਡਾ ਕਾਰੋਬਾਰ ਬਣ ਗਿਆ, ਮਨਦੀਪ ਸਿੰਘ ਦਾ ਨਾਮ ਚੱਲਣ ਲੱਗ ਗਿਆ। ਉਸ ਬੱਚੇ ਦੀਆਂ ਗੱਲਾਂ ਉਸ ਵਿੱਚ ਘਰ ਕਰ ਗਈਆਂ ਸੀ। ਉਸ ਬੱਚੇ ਦੀਆਂ ਗੱਲਾਂ ਕਰਕੇ ਉਸਦਾ ਜੀਵਨ ਸੁਧਰ ਗਿਆ। ਦੋਸਤੋ, ਬੰਦੇ ਨੂੰ ਹਾਰ ਨਹੀਂ ਮੰਨਣੀ ਚਾਹੀਦੀ। ਹਾਂਜੀ ਦੋਸਤੋ, ਤੁਸੀਂ ਜ਼ਰੂਰ ਦੱਸਣਾ ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਸੀਂ ਚਾਹੁੰਦੇ ਹੋ ਕਿ ਚੰਗੀਆਂ ਗੱਲਾਂ ਲੋਕਾਂ ਤੱਕ ਪਹੁੰਚਣ, ਜਿਸ ਤੋਂ ਲੋਕ ਕੁਝ ਸਿੱਖਿਆ ਲੈ ਸਕਣ, ਤਾਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਜੇਕਰ ਤੁਸੀਂ ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲੈਣਾ। ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।